ਪੂਰੇ ਤੇਰਾ ਵਿਆਹ ਕਰੇ ਨੂੰ ਦੇਖ ਲੈ ਕਿੰਨੇ ਸਾਲ ਹੋ ਗਏ, ਮੇਰਾ ਤਾਂ ਮੇਰੇ ਘਰ ਦੇ ਵਿਆਹ ਕਰਨ ਦਾ ਨਾਂ ਹੀ ਨਹੀਂ ਲੈਂਦੇ ਕਿਤੇ। ਯਾਰ, ਮੇਰਾ ਵਿਆਹ ਕਰਨਾ ਭੁੱਲ ਤਾਂ ਨਹੀਂ ਗਏ?
ਓਏ ਲੰਡੂ, ਤੈਨੂੰ ਤਾਂ ਅਕਲ ਹੀ ਨਹੀਂ ਹੈਗੀ। ਉਹ ਮਾੜੀ ਮੋਟੀ ਜੇ ਘਰ ਚ ਆਪਦੇ ਚ ਤਰ ਦਿਖਾਏਗਾ, ਫੇਰ ਹੀ ਤੇਰਾ ਵਿਆਹ ਕਰਨਗੇ। ਮੈਂ ਵੀ ਘਰ ਦੇ ਭਾਂਡੇ ਭੰਦਾ ਹੁੰਦਾ ਸੀ, ਜਲੂਸ ਕੱਢਦਾ ਹੁੰਦਾ ਸੀ, ਲੜਾਈ ਕਰਦਾ ਹੁੰਦਾ ਸੀ, ਤਾਂ ਕਰਕੇ ਮੇਰਾ ਵਿਆਹ ਹੋਇਆ। ਉਹ ਤੂੰ ਤਾਂ ਠੰਡਾ ਹੀ ਬਹੁਤ ਚੱਲ ਰਿਹਾ ਯਾਰ।
ਅੱਛਾ ਯਾਰ।
ਹੋਰ ਹੁਣ ਊਂ ਐ, ਮੈਂ ਤੇਰੇ ਨਾਲ ਤਾਂ ਹੈਗਾ, ਪਰ ਇਹ ਨਾ ਘਰੇ ਦੱਸੀ ਵੀ ਮੈਨੂੰ ਪੂਰੇ ਨੇ ਉਂਗਲ ਲਾਈ ਐ।
ਕੋਈ ਗੱਲ ਨਹੀਂ ਬਾਈ, ਹੁਣ ਮੈਂ ਜਾ ਕੇ ਘਰੇ ਪੂਰਾ ਜਲੂਸ ਕੱਢੂੰਗਾ। ਉਹ ਆ ਇੱਥੇ ਬਾਲਟੀ ਕਿਹਨੇ ਰੱਖੀ ਐ? ਤੁਹਾਨੂੰ ਪਤਾ ਨਹੀਂ ਭਾਂਡੇ ਕਿੱਥੇ ਰੱਖੀ ਦੇ ਹੁੰਦੇ ਨੇ? ਪਰੇ ਕਰੋ ਇਹਨੂੰ।
ਓਏ ਲੰਡੂ, ਤੂੰ ਤਾਂ ਛਾ ਗਿਆ ਓਏ, ਬਹੁਤ ਵਧੀਆ ਐਕਟਿੰਗ ਕਰੀ ਐ। 50% ਤਾਂ ਤੇਰਾ ਵਿਆਹ ਹੋਇਆ ਸਮਝ।
ਬੇਬੇ, ਭਲਾ ਜਿਹੜਾ ਆਪਣੇ ਲੱਡੂ ਵਾਸਤੇ ਰਿਸ਼ਤਾ ਆਇਆ ਸੀਗਾ, ਲੱਡੂ ਨੂੰ ਉਹ ਕੁੜੀ ਦੀ ਫੋਟੋ ਦਿਖਾਈ ਹੈ ਕਿ ਨਹੀਂ?
ਨਾ ਪਤਾ ਜੇ ਤਾਂ ਨਹੀਂ ਦਿਖਾਈ।
ਆ ਜਾ ਦਿਓਰਾ, ਅੰਦਰ ਤੇਰੀ ਹੋਣ ਵਾਲੀ ਘਰ ਵਾਲੀ ਦੀ ਫੋਟੋ ਪਈ ਹੈ, ਤੈਨੂੰ ਦਿਖਾਈਏ।
ਆਏ ਮਾਰਦਾ, ਹਾਏ ਹਾਏ, ਛੱਡ ਦੋ ਮੈਨੂੰ, ਹਾਏ ਆ ਆ ਆ।